ਸਵਾਗਤ ਹੈ ਜੀ ਤੁਹਾਡਾ Dhaliwal Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਆਪਣੇ ਆਪ ਦੇ ਘਰੋਂ ਹੀ ਬਣਾ ਰਹੇ ਹਾਂ, ਪਿੰਡ ਰੋਮਾਣਾ ਅਜੀਤ ਸਿੰਘ, ਜ਼ਿਲ੍ਹਾ ਫਰੀਦਕੋਟ ਵਿੱਚੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਚੌਥਾ ਸੂਆ ਸੂਣ ਵਾਲੀ ਮੱਝ ਦਿਖਾਉਣੀ ਆ, ਚੰਗੇ ਦੁੱਧ ਵਾਲੀ। ਮੇਰਾ ਫੋਨ ਨੰਬਰ 9781784159 ਆ। ਇਹ ਮੱਝ ਨੇ ਚੌਥਾ ਸੂਆ ਸੂਣਾਗਾ, ਇਹਦੇ ਹਜੇ 20 ਤਰੀਕ ਨੂੰ ਦਿਨ ਪੂਰੇ ਆ। 10-11 ਦਿਨ ਲੈਂਦੀ ਆ ਮੱਝ, ਚੰਗੇ ਦੁੱਧ ਵਾਲੀ ਆ। ਥਣ ਹਵਾਨਾ ਵੇਖ ਸਕਦੇ ਹੋ ਤੁਸੀਂ। ਤੋਰ ਕੇ ਦਿਖਾਉਂਦੇ ਆ ਆਪਾਂ ਤੁਹਾਨੂੰ। ਪੂਰੇ ਵਜਨ ਵਾਲੀ ਮੱਝ ਆ, ਦੇਖ ਸਕਦੇ ਹੋ, ਪੂਰੀ ਰਾਜੀ ਪਲੀ। ਪੂਰੀ ਸੀਲ ਸਲਾਗਾ, ਠੰਡੀ ਸੀਲ ਆ ਪੂਰੀ। ਕੋਈ ਮਰਜ਼ੀ ਚੋ ਸਕਦਾ ਇਹਨੂੰ। ਕਿਸੇ ਨੇ ਵੀ ਇਹ ਮੱਝ ਪਸੰਦ ਆਉਂਦੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਇਹਦਾ ਮੁੱਲ ਆਪਾਂ ਰੱਖਿਆ 1,15,000 ਰੁਪਏ ਰੱਖਿਆ, ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂਗੇ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।